ਜਦੋਂ ਸੰਗਤੀ ਰੂਪ ਵਿੱਚ ਆਪਾਂ ਬੈਠਦੇ ਹਾਂ ਤੇ ਰਸਨਾ ਤੋਂ ਆਵਾਜ਼ ਆਉਂਦੀ ਬਾਣੀ ਦੀ, ਸਤਨਾਮ ਸ੍ਰੀ। ਇੱਕ ਇੱਕ ਵਿਅਕਤੀ ਨੂੰ ਇੰਨਾ ਇੰਨਾ ਫਲ ਮਿਲਦਾ ਜਿੰਨੀ ਸੰਗਤ ਹੋਵੇ, ਜਿੰਨੀ ਨਾਮ ਜਪਣ ਵਾਲੀ ਸੰਗਤ ਹੋਵੇ, ਇੰਨਾ ਇੰਨਾ ਫਲ ਇੱਕ ਇੱਕ ਵਿਅਕਤੀ ਨੂੰ ਮਿਲਦਾ। ਤੇ ਜੇ ਕੋਈ ਕਵੇ ਮੈਂ ਇਕੱਲਾ ਬੈਠਾ ਇੰਨਾ ਸਿਮਰਨ ਕਰ ਲਵਾਂ, ਕਰ ਲੂਗਾ? ਨਹੀਂ ਕਰ ਸਕਦਾ। ਇਹ ਮਹਾਨਤਾ ਸੰਗਤ ਨੂੰ ਦਿੱਤੀ ਹੈ, ਇਹ ਵਡਿਆਈਆਂ ਸੰਗਤ ਨੂੰ ਦਿੱਤੀਆਂ ਨੇ ਕਿ ਸੰਗਤ ਦੇ ਵਿੱਚ ਬੈਠਿਆਂ ਜਦੋਂ ਨਾਮ ਜਪਦੇ ਆ, ਇੱਕ ਇੱਕ ਵਿਅਕਤੀ ਨੂੰ ਇੰਨਾ ਇੰਨਾ ਫਲ ਮਿਲਦਾ। ਐਡੀ ਵੱਡੀ ਮਹਾਨਤਾ ਦਿੱਤੀ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀ, ਪ੍ਰਭੂ ਪ੍ਰਮਾਤਮਾ ਦਾ ਵਾਸਾ ਹੈ ਸੰਗਤ। ਕਬੀਰ ਏਕ ਘੜੀ ਆਧੀ ਘੜੀ ਆਧੀ ਹੁੰਤੇ ਆਧ ਭਗਤਨ।